ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to our YouTube channel ਜਿਹਦਾ ਨਾਮ ਹੈ man bains। ਅੱਜ ਦਾ ਜਿਹੜਾ ਵਲੋਗ ਆਪਾਂ ਰਾਤ ਨੂੰ ਸਟਾਰਟ ਕਰਨ ਲੱਗੇ ਆ ਤੇ ਰਾਤ ਦੇ ਵੱਜ ਗਏ ਅੱਠ। ਅਸੀਂ ਹੁਣੇ ਰੋਟੀ ਵਗੈਰਾ ਖਾ ਕੇ ਹਟੇ ਆ ਤੇ ਅਸੀਂ ਬਣਾਇਆ ਸੀਗਾ ਚਿਕਨ ਤੇ ਰੀਲ ਪਾਈ ਸੀਗੀ ਮੈਂ, ਸਾਰਿਆਂ ਨੇ ਦੇਖਿਆ ਹੀ ਹੋਣਾ ਆ। ਤੇ ਹੁਣ ਅਸੀਂ ਸਵੇਰੇ ਹੈਗਾ teej ਦਾ ਫੰਕਸ਼ਨ ਸਾਡੇ, ਤੇ ਉਹਦੇ ਕਰਕੇ ਫਿਰ ਹੁਣ ਆਪਾਂ ਕਰਨੀ ਆ ਤਿਆਰੀ। ਤਿਆਰੀ ਕੀ ਕਰਨੀ ਹੈ? ਮਹਿੰਦੀ ਲਾਉਣੀ ਆ ਤੇ ਹੋਰ ਕੀ ਕਰਨਾ ਸੀਗਾ? ਫੇਸ਼ੀਅਲ ਕਰਨਾ ਸੀਗਾ, ਮਹਿੰਦੀ ਲਾਉਣੀ ਆ ਤੇ ਕਲਰ ਵਗੈਰਾ ਲਗਾਉਣਾ। ਅੱਜ ਸਾਰੀ ਰਾਤ ਇਹੀ ਕੰਮ ਤੇ ਲਾ ਦੇਣੀ ਆ ਆਪਾਂ। ਤੇ ਇੱਧਰ ਕਾਕਾ ਸੌਂ ਗਿਆ ਵਾ, ਇੱਕ ਸੌਂ ਗਿਆ, ਇੱਕ ਉਹ ਹਜੇ ਤੁਰਿਆ ਫਿਰਦਾ ਵਾ। ਆਹ ਤਾਂ ਸੌ ਗਈ ਆ। ਤੂੰ ਸੌਣਾ ਨਹੀਂ ਹਜੇ? ਆਏ ਤੂੰ ਮੇਰੇ ਹੱਥੋਂ ਫੋਨ ਖੋਈ ਜਾਂਦੀ। ਇਹਨੇ ਲਿਪਸਟਿਕ, ਸੁਰਮਾ ਸਭ ਕੁਝ ਲਾਇਆ ਮੂੰਹ ਤੇ। teej ਦੀ ਤਿਆਰੀ ਇਹਨੇ ਹੁਣੇ ਹੀ ਕੀਤੀ ਆ। ਹਾਂਜੀ ਤੇ ਗਾਈਜ਼, ਰਾਤੀ ਆਪਾਂ ਵਲੋਗ ਨਹੀਂ ਬਣਾਇਆ, ਮਹਿੰਦੀ ਵਗੈਰਾ ਲਾ ਕੇ ਆਪਾਂ ਸੌਂ ਗਏ ਸੀਗੇ, ਸੁੱਤੇ ਨਹੀਂ ਸੀ, ਮਤਲਬ ਬਹੁਤ ਲੇਟ ਸੁੱਤੇ ਸੀਗੇ। ਤੇ ਹੁਣ ਨੈਕਸਟ ਡੇ ਸਟਾਰਟ ਹੋ ਗਿਆ ਆ, ਮਾਰਨਿੰਗ ਹੋ ਗਈ ਆ। ਹੁਣ ਅਸੀਂ ਸਾਰੇ ਜਣੇ ਹੋਣ ਲੱਗੇ ਰੈਡੀ ਤੇ ਮਹਿੰਦੀ ਆਪਾਂ ਲਾ ਲਈ ਸੀਗੀ, ਚੜ੍ਹ ਵੀ ਗਈ ਆ। ਤੇ ਹੁਣ ਭਾਬੀ ਲੱਗੇ ਸਾਰਿਆਂ ਦਾ ਮੇਕਅਪ ਕਰਨ ਤੇ ਇੱਧਰ ਪ੍ਰਿਆ ਵੀ ਤਿਆਰ ਹੋ ਗਈ ਆ। ਭਾਬੀ ਨੇ ਹਲੇ ਤਿਆਰ ਹੋਣਾ, ਪਹਿਲਾਂ ਸਾਨੂੰ ਤਿਆਰ ਕਰੂਗੇ ਫੇਰ। ਇੱਕ ਆ ਹਜੇ ਪਿੱਛੇ ਖੜੀ, ਇਹਨੇ ਹਲੇ ਤਿਆਰ ਹੋਣਾ ਆ। ਤੇ ਕੱਪੜੇ ਵਗੈਰਾ ਹਜੇ ਮੇਰੇ ਉੱਧਰ ਭੈਣ ਉਹਨਾਂ ਵੱਲ ਪਏ, ਗੋਪੀ ਹੁਣਾਂ ਵੱਲ, ਤੇ ਉੱਥੋਂ ਮੇਕਅਪ ਕਰਵਾ ਕੇ ਚੱਲ ਜਾਂਗੇ ਕਿਉਂਕਿ ਰਾਤ ਆਪਾਂ ਇੱਥੇ ਰੁਕੇ ਸੀਗੇ। ਮੇਕਅਪ ਕਰਵਾ ਕੇ ਚੱਲ ਜਾਂਗੇ ਤੇ ਕੱਪੜੇ ਉੱਧਰ ਜਾ ਕੇ ਪਾ ਲਾਂਗੇ। ਮੈਂ ਅੱਜ ਟੀ-ਸ਼ਰਟ ਪਜਾਮੇ 'ਚ ਪਰਾਂਦਾ ਲਾ ਕੇ ਘੁੰਮੂ ਗਲੀਆਂ 'ਚ। ਹਾਂਜੀ ਗਾਈਜ਼, ਹੁਣ ਆਪਾਂ ਹੋ ਗਏ ਰੈਡੀ, ਮੇਕਅਪ ਆਪਣਾ ਹੋ ਗਿਆ ਤੇ ਪਰਾਂਦੀ ਵੀ ਪਾ ਲਈ। ਬਸ ਹੁਣ ਸੂਟ ਪਾਉਣੇ ਆ, ਉਹ ਉੱਥੇ ਜਾ ਕੇ ਪਾਵਾਂਗੇ। ਮੈਂ ਵੀ ਸੂਟ ਪਾਉਣਾ, ਹਲੇ ਲੋਅਰ ਟੀ-ਸ਼ਰਟ ਹੀ ਪਾਇਆ ਹੋਇਆ। ਹਾਂਜੀ ਤੇ ਗਾ- ਹਾਂਜੀ ਤੇ ਗਾਈਜ਼, ਹੁਣ ਮੈਂ ਹੋ ਗਈ ਹਾਂ ਰੈਡੀ ਤੇ ਮੇਕਅਪ ਵਗੈਰਾ ਆਪਾਂ ਕਰ ਲਿਆ ਸੀਗਾ ਤੇ ਪਰਾਂਦੀ ਵੀ ਪਵਾ ਲਈ ਭਾਬੀ ਕੋਲੋਂ ਤੇ ਸਾਰਾ ਕੁਝ ਡਨ ਆ। ਬਸ ਹੁਣ ਕੱਪੜੇ ਵਗੈਰਾ ਪਾਉਣੇ ਆ, ਉਹ ਆਪਾਂ ਉੱਧਰ ਹੁਣ ਏਦਾਂ ਹੀ ਲੋਅਰ ਟੀ-ਸ਼ਰਟ ਦੇ ਵਿੱਚ ਜਾਣਾ ਪੈਣਾ ਆ। ਚਲੋ ਕੋਈ ਗੱਲ ਨਹੀਂ, ਉੱਧਰ ਜਾ ਕੇ ਫੇਰ ਚੇਂਜ ਵਗੈਰਾ ਕਰਦੇ ਆ। ਤੇ ਸੁੱਤੇ ਹੀ ਸ਼ੇਰ ਉੱਠ ਗਏ ਆ। ਮੈਂ ਸੋਹਣੀ ਲੱਗਦੀ ਆ ਨਾਨੂ? ਮੈਂ ਸੋਹਣੀ ਲੱਗਦੀ ਆ? ਬੂਈ ਸੋਹਣੀ ਲੱਗਦੀ?
ਕਿ ਵਾਓ ਵਾਓ ਨਾਨੂ, ਵਾਓ ਕਰ ਦੇ ਵਾਓ।
ਮੰਮਾ ਬੂ ਬੂ। ਭਾਬੀ ਉਹ ਕਲੀਨਜ਼ਰ ਕਰਦੇ ਤੇ ਉਹਨੂੰ ਕਹਿੰਦੀ ਮੰਮਾ ਬੂ ਬੂ। ਇੱਕ ਉਹ ਉੱਧਰ ਸੁੱਤਾ ਵਾ, ਇੱਕ ਇਹ ਮੈਡਮ। ਨੇਲ ਪੇਂਟ ਲਗਾ ਲਓ, ਬੂਈ ਦੇ ਲਗਾ ਦਿਓ। ਤੇ ਮਹਿੰਦੀ ਵੀ ਥੋੜੀ ਬਹੁਤ ਚੜ ਗਈ ਆ, ਜ਼ਿਆਦਾ ਨਹੀਂ ਚੜੀ, ਚਲੋ ਕੋਈ ਗੱਲ ਨਹੀਂ।
ਹਾਂਜੀ, ਤੇ ਗਾਈਜ਼ ਹੁਣ ਅਸੀਂ ਹੋ ਗਏ ਰੈਡੀ ਤੇ ਕੱਪੜੇ ਵਗੈਰਾ ਪਾ ਲਏ ਸੀਗੇ ਆਪਾਂ ਤੇ ਰੋਟੀ ਵਗੈਰਾ ਵੀ ਸਾਰੇ ਖਾਈ ਜਾਂਦੇ। ਮੈਂ ਨਹੀਂ ਖਾਣੀ ਕਿਉਂਕਿ ਪੂੜੀਆਂ ਵਾ, ਜ਼ਿਆਦਾ ਤਲਿਆ ਹੋਇਆ ਨਹੀਂ ਖਾਣਾ, ਬੰਦ ਆ ਮੇਰਾ ਜ਼ਿਆਦਾ ਤਲਿਆ ਹੋਇਆ ਖਾਣਾ। ਤੇ ਬਸ ਹੁਣ ਤਿਆਰੀ ਆ ਆਪਣੀ, ਸਾਰੇ ਹੀ ਰੈਡੀ ਹੋ ਗਿਆ ਤੇ ਸਾਰਿਆਂ ਨੇ ਰੋਟੀ ਖਾ ਲਈ। ਅੱਧੇ ਜਣੇ ਖਾਂਦੇ ਆ, ਮੈਂ ਦਿਖਾ ਨਹੀਂ ਸਕਦੀ, ਪਿੱਛੇ ਬੈਠੇ ਮੇਰੇ ਅੱਧੇ ਜਣੇ ਹਲੇ ਰੋਟੀ ਖਾਈ ਜਾਂਦੇ ਆ। ਤੇ ਇੱਧਰ ਸਾਡੀ ਬੱਚਾ ਪਾਰਟੀ ਦੇਖੋ ਸਾਰੀ, ਤੇ ਇੱਧਰ ਆਰਜ਼ੂ, ਇੱਧਰ ਨਾਨੂ, ਰਾਜਵੀਰ, ਸਾਰੇ ਬੱਚੇ। ਨਾਨੂ, ਨਾਨੂ, ਇੱਧਰ ਆ ਪੁੱਤ। ਇਹਦੇ ਨਾਗਿਨ ਵਾਲੀ ਬਿੰਦੀ ਲਾਈ।
ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਤੇ welcome ਆ ਤੁਹਾਡਾ ਨੈਕਸਟ ਡੇ ਦੇ ਵਿੱਚ। ਤੇ ਸਵੇਰ ਹੋ ਗਈ ਆ ਤੇ ਰਾਤੀ ਮੈਂ ਵਲੋਗ ਉਦੋਂ ਬਾਅਦ ਸ਼ੂਟ ਨਹੀਂ ਕੀਤਾ ਸੀ ਕਿਉਂਕਿ ਇੰਜੋਏ ਵਗੈਰਾ ਕਰਦੇ ਰਹੇ ਤੇ ਫਿਰ ਟਾਈਮ ਦਾ ਪਤਾ ਹੀ ਨਹੀਂ ਲੱਗਿਆ। ਰਾਤੀ ਮੈਂ ਆਈ ਹਾਂ ਘਰੇ ਸਾਢੇ ਨੌ ਵਜੇ ਤੇ ਹੁਣ ਅਸੀਂ ਚੱਲੇ ਹੈਗੇ ਉੱਧਰ ਨਵੇਂ ਘਰ ਨੂੰ। ਤੇ ਉਹ ਬਿਜਲੀ ਵਾਲਿਆਂ ਨੇ ਨਾ ਮਤਲਬ ਫਿਟਿੰਗ ਵਗੈਰਾ ਕੀਤੀ ਸੀ ਨਾ, ਉਹ ਖਲਾਰਾ ਜਿਹਾ ਬੜਾ ਪਿਆ। ਮੰਮੀ ਕਹਿੰਦੇ ਸਫਾਈ ਕਰ ਆਉਂਦੇ ਇੱਕ ਦੋ ਦਿਨ ਤੱਕ ਵੀ ਆਪਾਂ ਸਮਾਨ ਰੱਖ ਲੈਣਾ, ਫਰਸ਼ ਰਹਿ ਗਿਆ ਬਸ, ਫਿਰ ਸਮਾਨ ਰੱਖ ਲੈਣਾ। ਤੇ ਹੁਣ ਉੱਧਰ ਨੂੰ ਚੱਲੇ ਆ। ਆ ਗਏ ਹੁਣ ਆਪਾਂ ਨਵੇਂ ਘਰ 'ਚ ਤੇ ਖਲਾਰਾ ਦੇਖੋ, ਲਾਈਟਾਂ ਵਗੈਰਾ ਲੱਗ ਗਈਆਂ ਹੋਈਆਂ ਸਾਰੀਆਂ ਹੀ। ਤੇ ਹਲੇ ਇੱਕ ਵਾਰੀ ਆਹ ਵੇਲਾ ਪੱਟੀ ਹਲੇ ਹੋਊਗੀ ਇੱਕ ਵਾਰੀ ਹੋਰ। ਤੇ ਹਲੇ ਇੱਧਰ ਸਮਾਨ ਸਮੂਨ ਪਿਆ ਆ, ਤਾਰਾਂ ਤੂਰਾਂ ਸਾਰੀਆਂ ਰੈੱਡ, ਯੈਲੋ, ਹਾਂ ਲਾਈਟਾਂ। ਇੱਧਰ ਮਿਸਤਰੀ ਦਾ ਸਮਾਨ ਦੇਖੋ ਕਿੰਨਾ ਖਲਾਰਾ। ਅਸੀਂ ਕਿਹਾ ਚਲੋ ਸਫਾਈ ਕਰ ਲੈਂਦੇ ਆ, ਅੱਜ ਇੱਕ ਦਿਨ ਹਜੇ ਹੋਰ ਲੱਗਣਾ ਹੈ। ਇੱਧਰ ਆ ਦੇਖੋ ਪੇਂਟ ਦਾ ਹਾਲ, ਕੀ ਹਾਲ ਕਰਤਾ। ਇੱਥੇ ਸੀਮੈਂਟ ਰੱਖਿਆ ਹੋਇਆ ਸੀਗਾ ਨਾ, ਪੇਂਟ ਪਹਿਲਾਂ ਕਰਾ ਕੇ ਗਲਤੀ ਕਰਤੀ, ਬਹੁਤ ਖਲਾਰਾ। ਬਸ ਹੁਣ ਲੱਗ ਗਈ ਹੈ ਕੰਮ ਤੇ ਤੇ ਸਫਾਈ ਕਰ ਲਈਏ ਸਾਰੀ। ਮੰਮੀ ਗਏ ਹੋਏ ਕੋਠੇ ਤੇ। ਆ ਚਾਲੀਆਂ ਵਗੈਰਾ ਸਾਰੀਆਂ ਉੱਪਰ ਰੱਖਣੀਆਂ, ਉੱਪਰ ਮੁੰਡੀ ਵੀ ਹੋ ਗਈ ਸਾਰੀ ਤਿਆਰ। ਇੱਧਰ ਗੇਟ ਦੇ ਉੱਪਰ ਗਰਿੱਲ ਗਰੁੱਲ ਸਭ ਕੁਛ ਲੱਗ ਲੁੱਗ ਗਈ। ਇੱਧਰ ਛਿੱਟੇ ਦੇਖੋ ਕੰਧ ਦੇ। ਆ ਮੰਮੀ ਆ ਵੀ ਸਾਫ਼ ਕਰੂਗੇ? ਬਸ ਠੀਕ ਆ। ਇੱਧਰ ਕਿਚਨ ਵੀ ਹੋ ਗਈ ਆਪਣੀ ਰੈਡੀ ਤੇ ਇੱਕ ਸੈਲਫ ਉੱਪਰ ਵੀ ਭਰਵਾ ਦਿੱਤੀ। ਠੀਕ ਵਧੀਆ ਲੱਗਦੀ ਆ ਹੁਣ। ਇੱਕ ਬੱਲਬ ਉਹ ਉੱਥੇ ਉਹ ਉੱਥੇ ਪੱਖੇ ਤੇ ਰੱਖ ਲਏ ਸ਼ੂ। ਓਕੇ ਤੇ ਗਾਈਜ਼, ਤੇ ਉਧਰੋਂ ਸਫਾਈ ਵਗੈਰਾ ਆਪਾਂ ਕਰਕੇ ਆ ਗਏ ਸੀਗੇ, ਨਹਾ ਨੂਹ ਕੇ ਹੋ ਗਿਆ ਹੁਣ ਫ੍ਰੀ। ਤੇ ਬਾਕੀ ਇਹ ਵਾਲਾ ਜਿਹੜਾ ਅੱਜ ਦਾ ਆਪਣਾ ਵਲੋਗ ਆ ਉਹ ਆਪਾਂ ਇੱਥੇ ਹੀ ਐਂਡ ਕਰ ਦਿੰਦੇ ਹਾਂ। ਜਿਹੜੀਆਂ ਪਿਛਲੀਆਂ ਕਲਿੱਪਾਂ ਤੁਸੀਂ ਸਾਰੀਆਂ ਦੇਖੀਆਂ ਨਾ, ਇਹ ਮੈਂ ਆਪਣੇ ਨਾਨਕੇ ਗਈ ਹੋਈ ਸੀਗੀ, ਉੱਥੇ ਦੀਆਂ ਸੀਗੀਆਂ ਸਾਰੀਆਂ। ਤੇ ਰੈਡੀ ਵੀ ਅਸੀਂ ਉੱਥੇ ਹੀ ਹੋਏ ਸੀਗੇ ਤੇ ਤੀਆਂ ਜਿਹੜੀਆਂ ਮਨਾਈਆਂ ਸੀ ਉਹ ਮੇਰੀ ਭੈਣ ਘਰ ਮਨਾਈਆਂ ਸੀ। ਇੱਥੇ ਸਾਡੇ ਨਾਨਕੇ, ਮੇਰੀ ਭੈਣ ਇੱਥੇ ਸਾਰੇ ਲਾਗੇ ਲਾਗੇ ਹੀ ਸਾਰੇ ਰਹਿੰਦੇ ਆ ਹਨਾ। ਬਸ ਦਾਦਕੇ ਸਾਡੇ ਪਿੰਡ ਰਹਿੰਦੇ ਆ, ਥੋੜ੍ਹੇ ਦੂਰ ਆ, ਤੇ ਬਾਕੀ ਸਾਰੇ ਸਾਡੇ ਰਿਸ਼ਤੇਦਾਰੀ ਇੱਥੇ ਹੀ ਆ। ਤੇ ਮਾਸੀਆਂ ਵੀ ਮੇਰੀਆਂ, ਮਾਮੇ ਵੀ ਤੇ ਭੈਣ ਹੁਣੀ ਵੀ ਇੱਥੇ ਹੀ ਆ ਤੇ ਉਹਨਾਂ ਦੀ ਅੱਗੋਂ ਰਿਸ਼ਤੇਦਾਰੀ ਵੀ ਸਾਰੀ ਇੱਥੇ ਹੀ ਆ। ਤੇ ਇਸ ਕਰਕੇ ਫਿਰ ਮਾਮੇ ਹੁਣਾਂ ਵੱਲੋਂ ਆਪਾਂ ਉੱਧਰ ਭੈਣ ਹੁਣਾਂ ਨਾਲ ਚੱਲ ਗਏ ਸੀ, ਉੱਧਰੋਂ ਤੀਆਂ ਮਨਾ ਕੇ।
ਤੇ ਫਿਰ ਮੈਂ ਰਾਤ ਨੂੰ ਆਈ ਹਾਂ, ਸਾਢੇ ਕੁ ਨੌ ਮੈਨੂੰ ਵੱਜ ਗਏ ਸੀ, ਨੌ ਦਸ, ਤੇ ਫਿਰ ਉਦੋਂ ਘਰ ਆਈ ਹਾਂ। ਤੇ ਬਾਕੀ ਜਿਹੜਾ ਇਹ ਅੱਜ ਦਾ ਵਲੋਗ ਆ, ਉਹ ਆਪਾਂ ਇੱਥੇ ਐਂਡ ਕਰ ਦਿੰਦੇ ਆ। ਤੇ ਜੇ ਤੁਹਾਨੂੰ ਅੱਜ ਦਾ ਸਾਡਾ ਵਲੋਗ ਵਧੀਆ ਲੱਗਾ ਹੋਇਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਤੇ ਮਿਲਦੇ ਆ ਫਿਰ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਲਈ okay, bye bye and take care. ਤੇ ਜਿਹੜਾ ਨੈਕਸਟ ਵਲੋਗ ਆਉਣਾ ਆ, ਤੁਹਾਡੇ ਸਭ ਲਈ ਇੱਕ ਸਰਪ੍ਰਾਈਜ਼ ਆ, ਮੇਰੇ ਲਈ ਵੀ ਸਰਪ੍ਰਾਈਜ਼ ਹੀ ਸੀਗਾ ਤੇ ਤੁਹਾਡੇ ਸਭ ਲਈ ਵੀ ਇੱਕ ਸਰਪ੍ਰਾਈਜ਼ ਆ, ਠੀਕ ਆ ਜੀ। ਤੇ ਮਿਲਦੇ ਆ ਫਿਰ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ, okay, bye bye, take care.